ਮਨੀਸ਼, ਮਨੀਸ਼, ਦੇਖ ਹਲੇ ਵੀ ਸੁੱਤਾ ਪਿਆ ਆ, ਇਹਨੂੰ ਕੋਈ ਟੈਨਸ਼ਨ ਨਹੀਂ। ਐਡਾ ਐਡਾ ਦਿਨ ਚੜ੍ਹਿਆ ਹੋਇਆ ਆ ਵੀ ਮੇਰੀ ਮਾਂ ਬਾਹਰ ਕਲਪਣ ਲੱਗੀ ਆ। 10 ਵੱਜ ਗਏ ਆ, ਹਲੇ ਤੱਕ ਸੁੱਤਾ ਪਿਆ ਆ। ਮਨੀਸ਼, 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 ਹਲੇ ਸੁੱਤਾ ਪਿਆ ਆ। ਨਾ ਜੀ ਨਾ, ਸੁੱਤਾ ਪਿਆ, ਉਹ ਤਾਂ ਗੇਮਾਂ ਖੇਲਣ ਲੱਗਾ ਆ। ਓ ਕਾਕਾ, ਦੁੱਧ ਪੀ ਲੈ ਉੱਠ ਕੇ।
ਮਰ ਗਿਆ, ਮਰ ਗਿਆ। ਫੜ, ਫੜ, ਫੜ ਯਾਰ ਉਹਨੂੰ। ਉਹ ਦੌੜ ਗਿਆ ਤੇਰੇ ਪਿੱਛੇ ਮਗਰ ਹੀ ਆ। ਵੇਅਰ ਹਾਊਸ ਚ ਆ ਯਾਰ। ਹਾਂ, ਹਾਂ। ਆਹੋ।
ਓ ਕਾਕਾ, ਦੁੱਧ ਪੀ ਲੈ ਉੱਠ ਕੇ, ਹੋਸ਼ ਕਰ ਮਾੜੀ ਜਿਹੀ।
ਕੀ ਗੱਲ ਆ ਮੰਮੀ?
ਹੋਸ਼ ਕਰ ਮਾੜੀ ਜਿਹੀ।
ਹਾਂਜੀ।
ਹਾਏ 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 ਹਾਏ। ਪਾਵਰ ਬੈਂਕ ਨੂੰ ਵੀ ਨਾਲ ਹੀ ਰੱਖਿਆ ਆ, ਕਿਤੇ ਫੋਨ ਨਾ ਲੋ ਹੋ ਜਾਵੇ।
ਇੱਕ ਮਿੰਟ ਯਾਰ।
ਇਹਦੀ ਬੈਟਰੀ ਲੋ ਨਾ ਹੋ ਜਾਵੇ।
ਹਾਂ, ਹਾਂ, ਗੇਮ ਖੇਡਦਾ ਪਈ ਯਾਰ। ਉਹ ਫੜ, ਫੜ, ਫੜ ਯਾਰ।
ਤੇ ਦੁੱਧ ਟਾਈਮ ਤੇ ਦੇਖ।
ਆ ਗਿਆ ਪਿੱਛੋਂ, ਭੱਜ ਕੇ ਆ ਗਿਆ ਯਾਰ। ਭੱਜ ਕੇ ਆ ਗਿਆ ਤੇਰੇ ਪਿੱਛੋਂ, ਫੜ ਇਹਨੂੰ ਯਾਰ, ਮਾਰ ਦੇਣ ਲੱਗਾ ਬੰਦਾ।
ਮੈਂ ਕਿਹਾ ਟਾਈਮ ਦੇਖ।
ਫੜ, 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 ਇੱਕ ਮਿੰਟ।
ਟਾਈਮ ਦੇਖ ਕਿੰਨਾ ਹੋ ਗਿਆ।
ਹਾਂ, ਹਾਂ, ਹਾਂ।
ਦੇਖ ਤੂੰ, ਤੂੰ ਥੋੜ੍ਹੀ ਜਿਹੀ ਜ਼ਿੰਮੇਵਾਰੀ ਘਰ ਦੀ ਸੋਚ।
ਕੀ ਗੱਲ ਹੋ ਗਈ ਆ? ਹਾਂ।
ਤੈਨੂੰ ਪਤਾ ਤੇਰਾ ਪਿਓ ਸਿਰ ਤੇ ਹੈ ਨਹੀਂਗਾ। ਕੱਲੀ ਸਾਰੀ ਮੇਰੇ ਸਿਰ ਤੇ ਜ਼ਿੰਮੇਵਾਰੀ ਆ। ਸਿਆਣਾ ਬੰਦਾ ਕਿੰਨਾ ਕੁ ਕੰਮ ਕਰ ਲੂਗਾ? ਮੈਂ ਘਰ ਵੀ ਦੇਖਾਂ, ਬਾਹਰ ਵੀ ਦੇਖਾਂ, ਤੁਹਾਨੂੰ ਵੀ ਦੇਖਾਂ, ਇਹ ਕਿੰਨਾ ਕੁ ਚਿਰ ਸਿਲਸਿਲਾ ਚੱਲਦਾ ਰਹੂਗਾ ਏਦਾਂ? ਪੁੱਤ, ਪਿਓ ਜਾਣ ਦੇ ਬਾਅਦ ਬੱਚੇ ਜ਼ਿੰਮੇਵਾਰੀਆਂ ਚੁੱਕ ਲੈਂਦੇ।
ਭੱਜ ਕੇ, ਹਾਂ।
ਹਾਏ, ਮੈਂ ਤਾਂ ਗਲਾ ਥੱਕ ਗਿਆ ਬੋਲ ਬੋਲ ਕੇ।
ਯਾਰ, ਤੁਸੀਂ ਮੇਰੀ ਗੱਲ ਸੁਣੋ, ਮੇਰੇ ਵਾਸਤੇ ਨਾ ਪਹਿਲਾਂ ਤੁਸੀਂ ਦੁੱਧ ਲੈ ਕੇ ਆਓ ਤੇ ਸੈਂਡਵਿਚ ਲੈ ਕੇ ਆਓ ਮੇਰੇ ਵਾਸਤੇ।
ਮੈਂ ਕਿਹਾ ਪਿਓ ਜਾਣ ਦੇ ਬਾਅਦ ਨਾ ਜ਼ਿੰਮੇਵਾਰੀਆਂ ਜਿਹੜੀਆਂ ਨਾ ਬੱਚੇ ਹੀ ਚੁੱਕ ਲੈਂਦੇ ਹੁੰਦੇ ਆ।
ਹਾਂਜੀ।
ਏਦਾਂ ਨਹੀਂ ਹੁੰਦਾ ਕਦੀ ਵੀ ਵੀ ਮਾਂ ਤੜਫਦੀ ਫਿਰੇ, ਕੰਮ ਕਰਦੀ ਫਿਰੇ, ਕਦੀ ਘਰਾਂ ਦਾ ਕਰੇ, ਕਦੀ ਬਾਹਰਾਂ ਦਾ ਕਰੇ, ਕਦੀ ਸਭ ਕੁਝ ਕਰੇ। ਮੈਂ ਕਿੰਨਾ ਕੁ ਚਿਰ ਜ਼ਿੰਮੇਵਾਰੀਆਂ ਚੱਕੂੰਗੀ ਤੁਹਾਡੀਆਂ ਮੈਂ? ਮੈਨੂੰ ਕਿੰਨਾ ਕੁ ਚਿਰ ਦੇਖੋਗੇ?
ਗੱਲਾਂ ਨਾ, ਮੈਨੂੰ ਤਾਂ ਨੀਂਦ ਆਣ ਲੱਗ ਪੈਂਦੀ ਜਦੋਂ ਤੁਸੀਂ ਗੱਲਾਂ ਕਰਦੇ ਨਾ, ਫਿਰ ਤਾਂ ਮੈਨੂੰ ਨੀਂਦ ਜਿਹੀ ਆਣ ਲੱਗ ਪੈਂਦੀ ਫਿਰ। ਹੁਣੇ ਮੈਂ ਉੱਠਿਆ ਨਹੀਂ, ਮੈਂ ਫੇਰ ਸੋ ਜਾਣਾ ਯਾਰ। ਤੁਸੀਂ ਮੇਰੇ ਵਾਸਤੇ ਦੁੱਧ ਤੇ ਸੈਂਡਵਿਚ ਲੈ ਕੇ ਆਓ।
ਤੂੰ ਜਿਹੜਾ ਸੋਣਾ ਨਾ, ਹੁਣ ਤੂੰ ਨਾ ਸੋ ਕੇ, ਮੈਂ ਜਿਹੜਾ ਦੁੱਧ ਲੈ ਕੇ ਆਈ ਹਾਂ ਨਾ, ਇਹ ਵੀ ਵਾਪਸ ਚੱਲਾ ਆ।
ਹਾਂ।
ਹੁਣ ਸੋਣਾ ਜਾਂ ਸੋਈਂ ਤੇ ਜਾਂ ਜਿੱਥੋਂ ਮਰਜ਼ੀ ਜਾ ਕੇ ਖਾਈਂ। ਆ ਗੇਮਾਂ ਵਾਲੇ ਆ ਨਾ ਜਿਹੜੇ, 24 ਘੰਟੇ ਮੋਬਾਈਲ ਦੇ ਵਿੱਚ ਵੜਿਆ ਰਹਿੰਦਾ ਜਿਹੜਾ ਤੂੰ, ਇਹ ਤੈਨੂੰ ਹੁਣ ਮੋਬਾਈਲਾਂ ਵਾਲੇ ਰੋਟੀ ਭੇਜਣਗੇ ਤੇ ਮੋਬਾਈਲਾਂ ਵਾਲੇ ਸਾਰਾ ਖਰਚਾ ਭੇਜਣਗੇ।
ਨਹੀਂ, ਨਹੀਂ, ਤੁਸੀਂ ਜਾਓ ਯਾਰ, ਮੇਰੇ ਵਾਸਤੇ ਤੁਸੀਂ ਸੈਂਡਵਿਚ ਲੈ ਕੇ ਆਓ।
ਹਾਂ।
ਚਲੋ ਜਾਓ, ਜਾਓ।
ਹਾਂ, ਕੋਈ ਨਹੀਂ, ਮੈਂ ਤਾਂ ਚੱਲ ਜਾਨੀ ਆ, ਤੈਨੂੰ ਕਾਕਾ ਪਤਾ ਲੱਗ ਜਾਣਾ, ਦੇਖੀਂ ਨਾ 24 ਘੰਟੇ ਮੋਬਾਈਲ ਨੂੰ ਜ਼ਿਆਦਾ ਟਾਈਮ ਦਿੰਦਾ ਤੂੰ ਆਪਣਾ।
ਜਾਓ।
ਪਤਾ ਨਹੀਂ ਕੀ ਖਲਾਰੇ ਪਾਏ ਆ।
ਯਾਰ, ਟਾਈਮ ਇੰਨਾ ਹੋ ਗਿਆ, ਲੱਗਦਾ ਬੀਬੀ ਨੇ ਕੁਝ ਲੈ ਕੇ ਨਹੀਂ ਆਣਾ ਮੇਰੇ ਵਾਸਤੇ। ਪਹਿਲਾਂ ਗੇਮ ਨੂੰ ਨਾ ਪੈਕ ਕਰਾਂ ਤੇ ਮੈਂ ਆਪਣੇ ਵਾਸਤੇ ਆਰਡਰ ਕਰਦਾ ਕੁਛ। ਵੀ ਲੱਗਦਾ ਕੁਛ ਨਹੀਂ ਲੈ ਕੇ ਆਣਾ ਮੇਰੇ ਵਾਸਤੇ। ਇੱਧਰ ਨੂੰ ਇੰਨੀ ਭੁੱਖ ਲੱਗੀ ਆ। ਨੰਬਰ ਕੀ ਸੀ? ਆ ਰਿਹਾ ਨੰਬਰ।
ਹੈਲੋ, ਹਾਂਜੀ ਸਰ, ਹਿਚਕੀ ਰੈਸਟੋਰੈਂਟ? ਹਾਂਜੀ ਸਰ, ਕੀ ਕਹਿੰਦੇ ਆ, ਆਪਣੇ 2 ਗਾਰਲਿਕ ਬ੍ਰੈਡ, ਹਾਂਜੀ, ਅਤੇ ਇੱਕ ਪਨੀਰ ਡੋਸਾ ਅਤੇ 2 ਕੋਲਡ ਕੌਫੀ। ਹਾਂਜੀ, ਇਹ ਸਰ ਆਪਣੇ ਇੱਧਰ ਔਡਰ ਕਰਨਾ ਤੁਸੀਂ, ਆਪਣੇ ਕੀ ਕਹਿੰਦੇ ਆ, ਨੀਅਰ ਸਿੰਘ ਸਭਾ ਗੁਰਦੁਆਰਾ, ਹਾਂਜੀ, ਹਾਊਸ ਨੰਬਰ 32, ਹਾਂਜੀ, ਵਿਲੇਜ ਜਲੰਧਰ। ਹਾਂਜੀ ਹਾਂਜੀ ਸਰ, ਮੈਂ ਸਰ ਆਹ ਪੇਮੈਂਟ ਤੁਹਾਡੇ ਕਿਤੇ ਐਪ 'ਤੇ ਕਰ ਦਿੰਦਾ। ਹਾਂਜੀ, ਮੈਂ ਕਰ ਦਿੰਦਾ ਗੂਗਲ ਪੇ ਸਰ। ਠੀਕ ਹੈ ਸਰ। ਕਿੰਨੀ ਦੇਰ 'ਚ ਔਡਰ ਆ ਜਾਏਗਾ ਸਰ ਆਪਣਾ? ਠੀਕ ਹੈ ਸਰ, 20 ਮਿੰਟ ਤੱਕ। Okay sir, thank you sir, thank you so much, okay. ਹੁਣ ਮੈਂ ਜਰਾ ਨਾ ਪੇਮੈਂਟ ਕਰ ਦੇਵਾਂ ਜਰਾ। ਕਿੱਥੇ ਗਿਆ ਗੂਗਲ ਪੇ ਮੇਰਾ? ਆ ਰਿਹਾ ਗੂਗਲ ਪੇ। ਅਤੇ ਪੇਮੈਂਟ ਸੈਂਡ ਕਰ ਦੇਵਾਂ ਨਾ। ਕੀ ਨੰਬਰ ਸੀ ਉਹਨਾਂ ਦਾ? ਉਹ ਲੱਗਦਾ ਔਡਰ ਆ ਗਿਆ ਮੇਰਾ। ਕੌਣ ਭਈਆ?
हाँ जी, हिचकी से आए।
ਹਿਚਕੀ ਤੋਂ ਆਏ ਆ?
हाँ जी।
ਆ ਜਾਓ ਅੰਦਰ, ਆ ਜਾਓ।
आ रहे सर, ये ऑर्डर आप मेरे जल्दी आना है।
ਹਾਂਜੀ ਹਾਂਜੀ ਭਈਆ, ਆਰਡਰ ਦੇ ਦਿਓ।
आपका ऑर्डर आया था ये।
ਹਾਂਜੀ ਹਾਂਜੀ।
आया, आपका टिफिन आया।
ਠੀਕ ਹੈ ਭਈਆ, ਓਕੇ ਓਕੇ, ਠੀਕ ਹੈ।
ठीक।
ਲੈ ਬਈ, ਉਹ ਆ ਕੀ ਇਹਦੇ ਵਿੱਚ ਤਾਂ ਮੈਨੂੰ ਇਹ ਤਾਂ ਗਾਰਲਿਕ ਬ੍ਰੈਡ ਆ। ਉਹ ਲੈ, ਇਹਦੇ ਵਿੱਚ ਕੀ ਆ? ਉਹ ਤੇਰੀ, ਉਹਦਾ ਡੋਸੇ ਚਟਨੀ ਪੈਕ ਕੀਤੀ ਹੈ। ਆਹ ਕੀ ਨੌਨ ਵੈਜ? ਇਹ ਤਾਂ ਮੈਂ ਮੰਗਾਇਆ ਵੀ ਨਹੀਂ, ਇਹ ਕਿੱਧਰੋਂ ਆ ਗਿਆ? ਮੈਨੂੰ ਲੱਗਦਾ ਗਲਤੀ ਨਾਲ ਕਿਸੇ ਹੋਰ ਦਾ ਆਰਡਰ ਨਾ ਮੇਰੇ ਕੋਲ ਆ ਗਿਆ। ਲੈ ਵੀ ਚਲੋ, ਸਾਨੂੰ ਤਾਂ ਫਾਇਦਾ ਹੋ ਗਿਆ। ਮੈਂ ਆਪਣਾ ਫੋਨ ਵੀ ਬੰਦ ਕਰ ਦੇਵਾਂ ਕਿ ਉਹ ਫੋਨ ਨਾ ਕਰਨ ਮੈਨੂੰ ਹੁਣ। ਚਲੋ ਵੀ, ਫੋਨ ਵੀ ਹੋ ਗਿਆ ਬੰਦ। ਹੁਣ ਅਸੀਂ ਖਾਣੇ ਨੂੰ ਮਜ਼ੇ ਨਾਲ। ਦੇਖਦਾ ਨਹੀਂ ਆ ਦੇਖਾ ਵੀ ਨਹੀਂ, ਕੋਈ ਨਹੀਂ ਦੇਖਦੇ। ਮੈਂ ਤਾਂ ਲਿਫਾਫੇ 'ਚ ਪਾ ਕੇ ਰੱਖ ਦਿੰਦਾ, ਥੋੜ੍ਹੀ ਦੇਰ ਤੱਕ ਖਾਣਾ। ਚੱਲ ਵੀ।
नमस्कार दीदी। नमस्ते दीदी।
ਓਹੋ ਮਿਥੁਨ, ਤੂੰ?
हाँ जी।
ਤੇਰਾ ਕਿੱਥੋਂ ਅੱਜ ਦਿਲ ਕਰ ਆਇਆ ਆਉਣ ਲਈ?
बस ऐसे ही दिल करा तो मैंने चलो दीदी को मिले, आपको मिलने आया था।
ਬਹੁਤ ਅੱਛੀ ਗੱਲ ਆ, ਬਹੁਤ ਅੱਛੀ ਗੱਲ ਆ। ਹੋਰ ਕਿੱਦਾਂ, ਠੀਕ ਹੈਗਾ ਤੂੰ?
हाँ जी, बढ़िया जी।
ਬਸ ਏਦਾਂ ਹੀ ਭਰਾ, ਉਦਾਸ ਬੈਠੇ ਆ, ਕੀ ਕਰੀਏ ਟੈਨਸ਼ਨਾਂ ਦੇ ਵਿੱਚ।
जी जी।
ਮੈਂ ਆਇਆ ਸੀ ਮੁੰਡੇ ਬਾਰੇ ਤੁਹਾਡੇ।
ਕੀ ਹੋਇਆ?
ਵਿਗੜਾ ਆਇਆ ਬਹੁਤ ਜ਼ਿਆਦਾ।
ਕੀ ਗੱਲ ਹੋਈ ਆ? ਕੀ ਗੱਲ ਹੋਈ ਆ?
ਬਸ ਵਿਗੜਾ ਹੈ, ਇਹਦੇ ਵਾਸਤੇ ਰਿਸ਼ਤਾ ਲੈ ਕੇ ਆਇਆ। ਜੇ ਕਰਨੇ ਚਾਹੁੰਦੇ ਹੈ ਤਾਂ ਦੱਸੋ, ਕੋਈ ਰਿਸ਼ਤਾ ਰੁਸ਼ਤਾ ਕਰਦੀ ਹੈ। ਕੁੜੀ ਮੈਂ ਦੇਖੀ ਹੋਈ ਹੈ।
ਕਹਿਣਾ ਤੇ ਉਹ ਅੱਗੇ ਨਹੀਂ ਮੰਨਦਾ ਹੈਗਾ, ਤਾਂ ਗਾਂਹ ਕੁੜੀ ਵੀ ਦੁਖੀ ਹੋਊਗੀ ਆ ਕੇ।
ਹੁਣ ਤੁਸੀਂ ਵੀ ਤਾਂ ਦੁਖੀ ਹੋ ਰਹੇ ਹੈ।
ਹਾਂ, ਮੈਂ ਤਾਂ
ਜੋ ਇਹਦੇ ਬਾਰੇ ਮੈਂ ਗੱਲ ਦੱਸ ਰਿਹਾ, ਸੋਚਿਆ ਯਾਰ ਤਾਂ ਕੁਛ ਸੋਚਣਾ ਚਾਹੀਦਾ ਤੁਹਾਨੂੰ।
ਨਹੀਂ, ਕੀ ਦੇਖਿਆ ਤੁਸੀਂ ਇਹਦਾ ਕੁਛ?
ਮੈਂ ਵਿਗੜਾ ਹੈ, ਤੁਹਾਨੂੰ ਇੰਨਾ ਦੱਸ ਰਿਹਾ ਕਿ ਹੁਣ ਪੂਰੀ ਸਟੋਰੀ ਥੋੜੀ ਮੈਂ ਦੱਸ ਸਕਦਾ ਤੁਹਾਨੂੰ।
ਅੱਛਾ।
ਵਿਗੜੇ ਤੋਂ ਪਤਾ ਲੱਗ ਜਾਂਦਾ ਕਿ।
ਆਹੋ, ਘਰ ਬੈਠੇ ਮਾਵਾਂ ਨੂੰ ਕੀ ਪਤਾ ਲੱਗਦਾ ਬੱਚੇ ਬਾਹਰ ਕੀ ਕਰਦੇ ਆ ਤੇ ਕੀ ਨਹੀਂ ਕਰਦੇ ਹੈਗੇ।
ਬਿਲਕੁਲ। ਇਹ ਜਬ ਵੀ ਦੇਖੋ, ਜੇ ਤੁਸੀਂ ਪੁੱਛਣੇ ਚਾਹੁੰਦੇ ਹੋ ਨਾ, ਤੁਹਾਨੂੰ ਮੈਂ ਗੱਲ ਦੱਸ ਰਿਹਾ ਇੱਕ। ਇਹ ਜਦੋਂ ਮੋਟਰਸਾਈਕਲ ਰੋਕਦੇ, 5 ਮਿੰਟ ਬਾਅਦ ਫੋਨ ਆ ਜਾਂਦਾ ਇਹਨੂੰ।
ਅੱਛਾ।
ਫੋਨ ਕਰਕੇ ਸੁਣ ਲੈ ਜਾਂਦਾ, ਫਿਰ ਵੀਡੀਓ ਕਾਲ ਵੀ ਆ ਜਾਂਦੀ ਹੈ।
ਅੱਛਾ।
ਤਾਂ ਉਹ 'ਚ ਗੱਲ ਕਰਦਾ ਰਹਿੰਦਾ।
ਉਹ ਵੀਡੀਓ ਕਾਲ 'ਚ ਗੱਲ ਨਹੀਂ ਕਰਦਾ ਹੋਣਾ।
ਹੁਣ ਇਹ ਨਹੀਂ ਪਤਾ।
ਮੈਨੂੰ ਲੱਗਦਾ ਉਹ ਗੇਮਾਂ ਖੇਲਦਾ ਹੋਣਾ ਆ।
ਨਹੀਂ ਨਹੀਂ, ਮੰਨੇ ਕਰੋ।
ਨਹੀਂ, ਗੇਮਾਂ ਬਾਹਰ ਵੀ ਗੇਮਾਂ ਹੀ ਖੇਲਦਾ।
ਇਹ ਕੰਮ ਤੇ ਨਹੀਂ, ਡਿਊਟੀ ਨਹੀਂ ਆ ਰਿਹਾ।
ਕੰਮ ਤੇ ਕਿਤੇ ਨਹੀਂ ਜਾਂਦਾ?
ਨਹੀਂ ਜਾਂਦਾ। ਇਹ ਮਤਲਬ ਵੀਡੀਓ ਕਾਲ ਕਰਦਾ, ਉਹ ਕੁੜੀ ਗੱਲਬਾਤ ਕਰਦੀ ਰਹਿੰਦੀ ਇਹਦੇ ਨਾਲ।
ਮੈਨੂੰ ਤਾਂ 10 ਦਿਨ ਹੋ ਗਏ ਉਹਨੂੰ ਲਵਾਏ ਨੂੰ ਕੰਮ ਤੇ ਕਿਤੇ। ਹੂੰ। ਹੂੰ।
ਮਤਲਬ ਇਹ ਹੁਣ ਗੱਲ ਕਰਕੇ ਤੁਰ ਪੈਂਦਾ, ਫਿਰ ਅੱਧੇ ਰਾਹ 'ਚ ਰੁਕ ਜਾਂਦਾ।
ਮੈਂ ਤਾਂ ਹੀ ਕਹਿੰਦੀ ਆ ਕਿ 10 ਦਿਨ ਹੋ ਗਏ ਆ ਕੰਮ ਤੇ ਲਵਾਏ ਨੂੰ, ਕਿ 10 ਮਿੰਟਾਂ ਬਾਅਦ ਹੀ ਘਰ ਆ ਜਾਂਦਾ ਆ। ਕੰਮ ਹੀ ਇੰਨਾ ਕੁ ਸੀ ਕਹਿੰਦਾ।
ਉਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਗੱਲ ਇਹ, ਹੁਣ ਤੁਸੀਂ ਸੋਚੋ ਕਿ ਇਹਦੇ ਬਾਰੇ ਕੀ ਸੋਚਿਆ ਜਾਏ।
ਕੰਮ ਹੀ ਇੰਨਾ ਕੁ ਸੀਗਾ ਕਹਿੰਦਾ। ਨਹੀਂ, ਕੱਲ ਨੂੰ ਇਹਦਾ ਹੁਣ ਜੀ ਜੇ ਤੂੰ ਕਹਿੰਦਾ ਵੀ ਚੱਲ ਤੇਰੇ ਕਹਿਣੇ ਤੇ ਮੈਂ ਰਿਸ਼ਤਾ ਕਰ ਵੀ ਦਿੰਨੀ ਆ, ਤੇ ਜੇ ਕੱਲ ਨੂੰ ਉਹਨੇ ਕੁੜੀ ਨੂੰ ਵੀ ਤੰਗ ਕੀਤਾ, ਫੇਰ ਅਸੀਂ ਕੀ ਕਰਾਂਗੇ?
ਜੀ। ਤੰਗ ਨਹੀਂ ਕਰੂਗਾ, ਤੁਸੀਂ ਸਮਝਾਣਾ ਉਹਨੂੰ, ਬੇਟੇ ਨੂੰ ਆਪਣੇ ਤਰੀਕੇ ਨਾਲ ਸਮਝਾਇਓ ਕਿ ਕਿੱਦਾਂ ਕਰਨੀ ਹੈ ਬੇਟੇ।
ਨਹੀਂ ਤੇ ਫਿਰ
ਤੂੰ ਵਿਆਹ ਕਰਨਾ ਚਾਹੁੰਦਾ, ਕੁੜੀ ਤੈਨੂੰ ਪਸੰਦ ਹੈ।
ਉਹਨੂੰ ਪਤਾ ਨੀ ਲੱਗਦਾ।
ਹਾਂਜੀ।
ਉਹਨੂੰ ਸਮਝ ਹੀ ਨੀ ਲੱਗਦੀ, ਉਹ ਫੋਨ 'ਚ ਹੀ ਇੰਨਾ ਖੁੱਭਿਆ ਆ। ਜਦ ਦਾ ਉਹਦਾ ਪਿਓ ਮਰ ਗਿਆ ਨਾ ਮਿਥੁਨ, ਤੈਨੂੰ ਮੈਂ ਗੱਲ ਦੱਸਾਂ, ਮੇਰੇ ਉਹ ਕਹਿਣੇ 'ਚ ਹੈ ਹੀ ਨਹੀਂਗਾ।
ਇਹ ਹਾਂਜੀ।
ਉਹ ਫੋਨ 'ਚ ਇੰਨਾ ਕੁ ਵੜਿਆ ਰਹਿੰਦਾ ਆ, ਮੈਂ ਤੇ ਆਪ ਦੁਖੀ ਰਹਿੰਦੀ ਆ ਵੀ ਤੂੰ 24 ਘੰਟੇ।
ਮੇਰੀ ਗੱਲ ਸੁਣੋ, ਮੈਂ ਇੱਕ ਫੋਟੋ ਲੈ ਕੇ ਆਇਆ।
ਹਾਂ। ਅੱਛਾ।
ਜੇ ਕੁੜੀ ਪਸੰਦ ਆ ਜਾਏ ਤਾਂ ਮੁੰਡੇ ਨਾਲ ਥੋੜਾ ਜਿਹਾ ਗੱਲਬਾਤ ਕਰਕੇ ਫੋਟੋ ਦਿਖਾ ਦਿਓ।
ਹਾਂ।
ਆਹ ਦੇਖੋ।
ਚਲੋ ਜੇ ਤੂੰ ਲੈ, ਕਿਹੜੇ ਲਿਫਾਫੇ 'ਚ ਪਾ ਕੇ ਲਿਆਇਆ ਫੋਟੋ?
ਕੁੜੀ ਬਾਹਰ ਗਈ ਹੋਈ ਹੈ, ਠੀਕ ਹੈ ਜੀ।
ਕੁੜੀ ਤਾਂ ਬਹੁਤ ਸੋਹਣੀ ਹੈ।
ਬਾਹਰ ਗਈ ਹੋਈ ਹੈ।
ਅੱਛਾ।
ਹਾਂਜੀ, ਇੰਗਲੈਂਡ ਗਈ ਹੋਈ ਹੈ। ਤੇ ਇਹਨੂੰ ਮੁੰਡਾ ਪੜ੍ਹਿਆ ਲਿਖਿਆ ਚਾਹੀਦਾ ਕਾਫੀ। ਤੇ ਮੈਂ ਕਿਹਾ ਜੀ ਮੁੰਡਾ ਦੇਖਿਆ, ਪਰ ਉਹ ਇਹ ਨਹੀਂ ਪਤਾ ਤੁਹਾਡੇ ਵਰਗੀ ਕੁੜੀ ਹੋਈ ਹਮਸ਼ਕਲ ਤਾਂ ਤੁਹਾਡੇ ਉੱਤੇ ਦਿਲ ਆ ਜਾਊਗਾ। ਬਾਹਰ ਬਾਹਰ ਕਰਕੇ ਤਾਂ ਜਲਦੀ ਉਹਦਾ ਦਿਲ ਆਊਗਾ।
ਤਾਂ ਤੁਸੀਂ ਦੇਖੋ ਸਮਝਾ ਹਾਂਜੀ, ਬਦਲ ਜਾਊਗਾ।
ਹੋ ਸਕਦਾ ਕੀ ਪਤਾ ਬਦਲ ਹੀ ਜਾਵੇ, ਕੀ ਪਤਾ ਚੇਂਜ ਹੋ ਹੀ ਜਾਵੇ।
ਕਿਉਂਕਿ ਉਹ ਕੀ ਪਤਾ ਉਹਦੀ ਸੋਚ ਹੋਵੇ ਬਾਹਰ ਮੇਰਾ ਬਣ ਜਾਏ, ਮੈਂ ਬਾਹਰ ਚੱਲ ਜਾਵਾਂ।
ਚੱਲ ਜੇ ਤੂੰ ਮਿਥੁਨ ਮੇਰੇ ਕੋਲ ਨਾ ਆਉਂਦਾ, ਸੱਚੀ ਮੈਂ ਕਹਿੰਦੀ ਮੈਨੂੰ ਪਤਾ ਲੱਗਦਾ ਹੀ ਨਾ ਸ਼ਾਇਦ। ਕੋਈ ਗੱਲ ਨਹੀਂ, ਮੈਂ ਕੱਲ ਨੂੰ ਗੱਲ ਕਰਕੇ ਉਹਦੇ ਨਾਲ ਦੇਖਦੀ ਆ ਤੇ ਤੈਨੂੰ ਮੈਂ ਦੱਸੂਗੀ, ਠੀਕ ਹੈ?
ਠੀਕ। ਠੀਕ ਹੈ ਦੀਦੀ।
ਹੋਰ ਮੈਂ ਚਾਹ ਪਾਣੀ ਬਣਾਵਾਂ? ਬੈਠ ਜਾ।
ਨਹੀਂ ਬਸ, ਅੱਛਾ ਜੀ।
ਜੀਂਦਾ ਰਹੋ, ਵੱਡੀਆਂ ਉਮਰਾਂ ਹੋਣ, ਖੁਸ਼ ਰਹੋ।
ਠੀਕ ਹੈ।
ਮੈਂ ਹੁਣ ਸਵੇਰੇ ਗੱਲ ਕਰਕੇ ਦੇਖ ਲੈਂਦੀ ਆ। ਮਨੀਸ਼ ਦੇ ਪਾਪਾ, ਦਿਲੋਂ ਤੈਨੂੰ ਯਾਦ ਕਰਦੀ ਪਈ ਆ, ਤੂੰ ਇਸ ਮੁੰਡੇ ਨੂੰ ਥੋੜਾ ਜਿਹਾ ਸਮਝਾ, ਸੁਧਾਰ। ਜੇ ਮੈਂ ਕੱਲ ਨੂੰ ਗੱਲ ਕਰਕੇ ਦੇਖਦੀ ਆ, ਕਿਤੇ ਗੱਲ ਬਣ ਜਾਵੇ। ਮਨੀਸ਼ ਦੇ ਪਾਪਾ ਦੇ ਤੇਰੇ ਮੁੰਡੇ ਦਾ ਰਿਸ਼ਤਾ ਕਰ ਦਿੱਤਾ ਆ, ਵਿਆਹ ਵੀ ਕਰ ਦਿੱਤਾ ਆ, ਸਾਰਾ ਕੁਛ ਹੀ ਹੋ ਗਿਆ ਆ। ਸੱਚੀ ਜੇ ਤੂੰ ਅੱਜ ਮੇਰੇ ਨਾਲ ਹੁੰਦਾ ਤੇ ਮੈਨੂੰ ਕਿੰਨਾ ਚੰਗਾ ਲੱਗਣਾ ਸੀਗਾ। ਕੱਲੀ ਨੇ ਸਭ ਕੁਝ ਕੀਤਾ ਆ। ਆਹ ਤੈਨੂੰ ਮੈਂ ਤੇਰੀ ਨੂੰਹ ਰਾਣੀ ਦਿਖਾਉਣੀ ਆ, ਕਿਤੇ ਹੀਰੇ ਵਰਗੀ ਕੁੜੀ ਆ, ਬਹੁਤ ਸੋਹਣੀ ਕੁੜੀ ਆ, ਬਹੁਤ ਚੰਗੀ ਆ। ਬਸ ਤੇਰਾ ਆਸ਼ੀਰਵਾਦ ਚਾਹੀਦਾ ਆ। ਚਲ ਆ, ਮੈਂ ਤੈਨੂੰ ਦਿਖਾਵਾਂ, ਆ ਜਾ। ਆ ਦੇਖ ਆਪਣੇ ਮੁੰਡੇ ਨੂੰ ਸਿਹਰਿਆਂ ਦੇ ਵਿੱਚ, ਕਿੱਡਾ ਸੋਹਣਾ ਲੱਗਦਾ ਤੇਰਾ ਪੁੱਤ। ਨੂੰਹ ਰਾਣੀ ਦੇਖ ਤੇਰੀ ਕਿੱਡੀ ਹੀਰੇ ਵਰਗੀ ਲੱਗਣ ਡਈ ਆ। ਵੇ ਬੱਚੇ ਮੇਰੇ ਕਿੱਡੇ ਸੋਹਣੇ ਲੱਗਦੇ ਆ, ਆਪਣੇ ਪਾਪਾ ਨੂੰ ਯਾਦ ਕਰਦੇ ਆ, ਪਾਪਾ ਨੂੰ ਮਿਸ ਕਰਦੇ ਆ। ਆਸ਼ੀਰਵਾਦ ਦਿਓ ਤੁਸੀਂ ਇਹਨਾਂ ਨੂੰ, ਬੱਚਿਆਂ ਨੂੰ, ਰਾਜੀ ਖੁਸ਼ੀ ਰਹਿਣ। ਦੇ ਮੇਰਾ ਪੁੱਤ ਕਿੱਡਾ ਸੋਹਣਾ ਲੱਗਦਾ, ਮੇਰੀ ਨੂੰਹ ਕਿੰਨੀ ਸੋਹਣੀ ਲੱਗਦੀ ਹੈ। ਬਾਰ-ਬਾਰ ਤਾਂ ਹੀ ਮੈਂ ਇਹੀ ਗੱਲ ਕਹੀ ਜਾਂਦੀ, ਮੇਰੇ ਬੱਚੇ ਕਿੱਡੇ ਸੋਹਣੇ ਲੱਗਦੇ ਆ। ਇਹ ਸੱਚੀ ਬਹੁਤ ਸੋਹਣੇ ਲੱਗਦੇ ਆ। ਪਰਮਾਤਮਾ ਇਹਨਾਂ ਦੀਆਂ ਲੰਬੀਆਂ ਉਮਰਾਂ ਕਰੇ।
ਮੰਮੀ ਜੀ, ਪੈਰੀ ਪੈਣੀ ਆ। ਆ ਚਾਹ ਲੈ ਲਓ, ਮੈਂ ਇਹਨਾਂ ਨੂੰ ਵੀ ਦੇ ਆਵਾਂ ਚਾਹ। ਮੈਂ ਕਿਹਾ ਜੀ, ਉੱਠ ਗਏ ਹੋ? ਚਾਹ ਲੈ ਕੇ ਆਈ ਸੀ ਮੈਂ ਤੁਹਾਡੇ ਲਈ। ਆ ਲਓ, ਚਾਹ ਲੈ ਲਓ।
ਉਹ ਬੰਦਾ ਮਰ ਗਿਆ। ਉਹ ਗਿਆ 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 ਗਿਆ। ਫੜ ਯਾਰ ਉਹਨੂੰ, ਉਹ ਫੜ ਯਾਰ। ਓਏ ਇੱਥੇ ਇੱਥੇ ਖੜੀ ਹੋ ਯਾਰ, ਕੀ ਕਰੀ ਜਾਨੀ ਤੂੰ? ਇੱਧਰ ਹੋਇਆ ਸਾਈਡ ਤੇ।
ਆ ਚਾਹ ਲੈ ਲਓ ਪਹਿਲਾਂ।
ਉਹ ਗਿਆ ਗਿਆ ਗਿਆ। ਉਹ ਫੜ ਯਾਰ ਉਹਨੂੰ। ਉਹ ਸਕੋਡ ਆ ਗਈ ਪਿੱਛੇ ਤੇਰੇ, ਪਾਗਲਾ, ਧਿਆਨ ਨਾਲ ਦੇਖ। ਕੀ ਗੱਲ ਆ ਯਾਰ? ਹਾਂ। ਕੀ ਤੂੰ ਤੰਗ ਕੀਤਾ ਯਾਰ?
ਚਾਹ ਲੈ ਲਓ।
ਆਹੋ, ਰੁਕ ਜਾ ਅਜੇ, ਮੈਨੂੰ ਨਹੀਂ ਪਤਾ, ਰੁਕ ਜਾ, ਵੇਟ ਕਰ ਲੈ ਹਜੇ। ਆਹੋ, ਉਹ ਫੜ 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 ਯਾਰ ਉਹਨੂੰ, ਫੜ ਫੜ। ਆ ਗਿਆ ਉਹ ਤੇਰੇ ਮਗਰ ਆ ਗਿਆ ਯਾਰ, ਫੜ ਇਹਨੂੰ। ਕੀ ਆ?
ਮੈਂ ਕਿਹਾ ਤੁਹਾਡਾ ਤਾਂ ਧਿਆਨ ਹੀ ਹੈ ਨਹੀਂ ਇੱਧਰ।
ਉਹ ਕੀ ਯਾਰ, ਤੂੰ ਛੱਡ ਯਾਰ, ਚਾਹ ਨੂੰ ਸੱਟ ਪਹਿਲਾਂ ਥੱਲੇ ਯਾਰ, ਜਾ ਪਿੱਛੇ ਹੋਇਆ ਤੇ ਚਾਹ ਗਰਮ ਗਰਮ ਨਾ ਪੈ ਜਾਏ ਤੇਰੇ ਉੱਤੇ। ਪਿੱਛੇ ਹੋਇਆ, ਡੋਲਦੀ ਥੱਲੇ ਮੈਂ ਸਾਰੀ।
ਇੰਨਾ ਫੋਨ 'ਚ ਧਿਆਨ ਹੀ।
ਤੇਰੀ ਉਹ ਫੜ ਫੜ, ਉਹ ਤੇਰੀ ਗਿਆ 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 ਗਿਆ।
ਅੱਗੇ ਅੱਗੇ ਫੜ ਫੜ ਫੜ।
ਹਾਏ ਹਾਏ, ਅੱਜ ਤਾਂ ਬਹੁਤ ਥੱਕ ਹੋ ਗਿਆ, ਕਿੰਨਾ ਟਾਈਮ ਹੋ ਗਿਆ, 12 ਵੱਜ ਗਏ ਆ।
ਉਹ ਤੇਰੀ ਉਹ ਗਿਆ ਗਿਆ
ਬਹੁਤ ਕੰਮ ਸੀਗਾ ਅੱਜ।
ਯਾਰ। ਚਲੋ ਨਵਾਂ ਮੈਚ ਲਾਓ ਯਾਰ, ਕੀ ਕਰਦੇ ਪਏ ਤੁਸੀਂ ਯਾਰ?
ਹਾਏ, ਚਲੋ ਆਰਾਮ ਨਾਲ ਪਹਿਲਾਂ ਬਹਿਨੇ ਆ, ਥੋੜੀ ਦੇਰ ਕੋਈ ਗੱਲਬਾਤ ਕਰਦੇ ਆ, ਫੇਰ ਲੰਮੇ ਪੈਨੇ ਆ।
ਹਾਂ ਫੜ ਯਾਰ
ਹਾਏ, ਬਹੁਤ ਥੱਕ ਹੋ ਗਿਆ। ਮੈਂ ਕਿਹਾ ਕੀ ਕਰਦੇ?
ਤੇਰੀ, ਉਹ ਫੜ ਯਾਰ ਨੂੰ।
ਮੈਂ ਤੁਹਾਡੇ ਨਾਲ ਗੱਲ ਕਰਦੀ ਪਈ।
ਹਾਂ, ਕੀ ਗੱਲ ਆ?
ਕੀ ਕਰਦੇ ਆ? ਮੇਰੇ ਨਾਲ ਕੋਈ ਗੱਲਬਾਤ ਕਰੋ।
ਕੀ ਗੱਲ ਕੀ ਹੈ ਤੈਨੂੰ ਯਾਰ?
ਆਹ ਕੀ ਕਰਦੇ ਆ?
ਮੈਂ ਗੇਮ ਖੇਡਦਾ ਪਿਆ ਯਾਰ।
ਛੱਡ ਦੋ ਫੋਨ ਨੂੰ ਹੁਣ।
ਜਾ ਯਾਰ, ਤੂੰ ਜਾ ਉਧਰ ਜਾ ਕੇ ਬੀਬੀ ਕੋ ਸੋਇਆ ਯਾਰ, ਮੈਨੂੰ ਤੰਗ ਨਾ ਕਰ ਮੈਨੂੰ ਯਾਰ।
12 ਵੱਜ ਗਏ, ਸੌਂਦੇ ਕਿਹੜੀ ਵੇਲੇ ਤੁਸੀਂ?
ਤੂੰ ਬੀਬੀ ਕੋ ਸੋਇਆ ਉਧਰ ਜਾ ਕੇ ਯਾਰ, ਮੈਨੂੰ ਕੀ ਦੁਖੀ ਕੀਤਾ ਯਾਰ ਤੂੰ? ਆਹੋ ਜਾ ਤੂੰ ਉਧਰ ਜਾ।
ਆਹ ਕੀ ਗੱਲ ਹੋਈ ਹੈ? ਹੈਂ?
ਨਹੀਂ, ਤੂੰ ਜਾ ਉਧਰ, ਮੈਂ ਇਹ ਗੇਮ ਖੇਡਦਾ, ਤੈਨੂੰ ਦਿਖਦਾ ਨਹੀਂ ਪਿਆ ਕੀ ਯਾਰ? ਤੇਰੀ ਫੜ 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 ਯਾਰ।
ਇਹ ਕੋਈ ਹੱਲ ਕਰਨਾ ਹੀ ਪੈਣਾ ਆ, ਜਿਹੜਾ ਦਿਨ ਰਾਤ ਫੋਨ 'ਚ ਹੀ ਵੜੇ ਰਹਿੰਦੇ ਆ। ਹਜੇ ਹਫਤਾ ਹੋਇਆ ਵਿਆਹ ਨੂੰ, ਹਰ ਵੇਲੇ ਜਦੋਂ ਦੀ ਮੈਂ ਆਈ ਆ ਦਿਨ ਰਾਤ ਫੋਨ 'ਚ ਹੀ, ਫੋਨ 'ਚ ਹੀ। ਰੋਟੀ ਖਾਣੀ ਤਾਂ ਫੋਨ 'ਚ, ਚਾਹ ਦੇਣਾ ਤਾਂ ਨਹੀਂ ਸਹੀ ਤਰ੍ਹਾਂ ਬੋਲਣਾ, ਬਸ ਟੁੱਟ ਟੁੱਟ ਕੇ ਪੈਣਾ।
ਉਹ ਆਇਆ ਯਾਰ ਮਗਰ ਆ, ਕਿੱਥੇ ਰਹਿ ਗਿਆ
ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਗਈ।
ਕੀ ਯਾਰ? ਬਸ
ਕੀ ਕਰਨਾ?
ਫੁੱਲ ਹੋ ਗਿਆ ਫੋਨ ਯਾਰ, ਪੇਟ ਵੀ ਰੱਜ ਗਿਆ ਮੇਰਾ ਤਾਂ। ਨੀਂਦ ਆਉਣ ਲੱਗ ਗਈ। ਆਹ।
ਬੀਬੀ, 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 ਉੱਠੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਪੁੱਤ, ਇਸ ਟਾਈਮ ਤੇ ਨਹੀਂ ਰਹੇ, ਇਸ ਟਾਈਮ ਤੇ ਹਨੇਰੇ ਤੂੰ ਆਇਆ।
ਬੀਬੀ, ਮੈਂ ਤੁਹਾਡੇ ਨਾਲ ਨਾ ਬਹੁਤ ਜ਼ਰੂਰੀ ਗੱਲ ਕਰਨੀ ਆ।
ਤੇ ਤੁਸੀਂ ਸੁੱਤੇ ਨਹੀਂ ਅਜੇ ਪੁੱਤ?
ਇਹੀ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਆ। ਦੇਖੋ, ਹਫਤਾ ਹੋ ਗਿਆ ਮੇਰੇ ਵਿਆਹ ਨੂੰ।
ਹਾਂ।
ਜੇ ਮੈਂ ਇਹਨੂੰ ਰੋਟੀ ਪਾ ਕੇ ਦਿੰਨੀ ਆ ਤੇ ਇਹ ਰੋਟੀ ਚੱਕ ਕੇ ਮਾਰਦਾ ਮੇਰੇ ਪੈਰਾਂ 'ਚ।
ਹਾਂ। ਹਾਂ।
ਜੇ ਮੈਂ ਇਹਨੂੰ ਚਾਹ ਲੈ ਕੇ ਜਾਂਦੀ ਆ ਤੇ ਇਹ ਚਾਹ ਗਰਮ ਗਰਮ ਮੇਰੇ ਪੈਰਾਂ 'ਤੇ ਡੋਲ ਦਿੰਦਾ ਆ। ਇੰਨਾ ਗਲਤ ਵਿਹਾਰ ਕਰਦਾ ਮੇਰੇ ਨਾਲ, ਗਾਲਾਂ ਕੱਢਦਾ ਹਰ ਵੇਲੇ। ਜਦੋਂ ਵੀ ਮੈਂ ਇਹਨੂੰ ਦੇਖ ਲਵਾਂ, ਦਿਨ ਵੇਲੇ ਰਾਤ ਵੇਲੇ ਫੋਨ ਤੇ ਹੀ ਲੱਗਾ ਰਹਿੰਦਾ, ਬਸ ਗੇਮ ਹੀ ਖੇਡਦਾ ਰਹਿੰਦਾ ਆ। ਇਹ ਤਾਂ ਬਹੁਤ ਵਿਗੜਿਆ ਹੋਇਆ ਹੈ। ਮੈਂ ਤਾਂ ਹੁਣ ਇਹ ਸੋਚਦੀ ਆ ਕਿ ਮੇਰੇ ਘਰ ਦੇ ਅੱਗੇ ਹੀ ਇੰਨੇ ਗਰੀਬ ਆ, ਮੇਰਾ ਡੈਡੀ ਦਿਹਾੜੀ ਧੱਪੇ ਕਰਦੇ, ਮੇਰਾ ਭਰਾ ਦਿਹਾੜੀ ਧੱਪਾ ਕਰਦਾ ਆ, ਇੰਨੀ ਗਰੀਬ ਫੈਮਿਲੀ ਚੋਂ ਮੈਂ ਆਈ ਆ। ਉਹਨਾਂ ਨੇ ਤਾਂ ਮੇਰਾ ਮਸੀਂ ਕਿਤੇ ਵਿਆਹ ਕੀਤਾ ਕਿ ਸਾਡੀ ਕੁੜੀ ਚਲੋ ਸੌਖੀ ਹੋਊਗੀ ਅੱਗੇ।
ਹਾਂ। ਹੂੰ।
ਇਹ ਕੀ ਪਤਾ ਸੀਗਾ ਕਿ ਇੰਨੇ ਮਾੜੇ ਬੰਦੇ ਦੇ ਲੜ ਲਾਤੀ ਅਸੀਂ ਕੁੜੀ।
ਹੂੰ ਹੂੰ।
ਹੁਣ ਜੇ ਮੈਂ ਉਹਨਾਂ ਨੂੰ ਦੱਸਦੀ ਆ, ਉਹ ਵੀ ਦੁਖੀ ਹੋਣਗੇ। ਜੇ ਹੁਣ ਇੱਧਰੋਂ ਮੈਂ ਦੁਖੀ ਆ ਕਿ ਹਫਤਾ ਹੋਇਆ ਵਿਆਹ ਨੂੰ, ਮੈਂ ਇੱਦਾਂ ਦੇ ਬੰਦੇ ਨਾਲ ਕਿੱਦਾਂ ਸਾਰੀ ਜ਼ਿੰਦਗੀ ਕੱਢੂੰਗੀ, ਜਿਹੜਾ ਹਰ ਵੇਲੇ ਫੋਨ ਤੇ ਲੱਗਾ ਰਹਿੰਦਾ, ਮੇਰੀ ਇੱਕ ਨਹੀਂ ਸੁਣਦਾ, ਨਾ ਮੇਰਾ ਦੁੱਖ ਦਾ ਨਾ ਸੁੱਖ ਦਾ।
ਹੂੰ। ਹੂੰ। ਹੂੰ।
ਦੱਸੋ ਹੁਣ ਕੀ ਕੀਤਾ ਜਾਏ ਇਹਦਾ? ਹੁਣ ਮੈਂ ਇੱਕ ਸਕੀਮ ਲੜਾਈ ਆ, ਮੈਨੂੰ ਤੁਹਾਡਾ ਸਾਥ ਚਾਹੀਦਾ ਆ।
ਹਾਂ ਪੁੱਤ, ਮੈਨੂੰ ਦੱਸ। ਮੈਂ ਤੇਰੇ ਨਾਲ ਆ। ਮੈਂ ਤੇਰੇ ਨਾਲ।
ਤੁਹਾਡਾ ਪੁੱਤ ਆ, ਮੇਰਾ ਘਰ ਵਾਲਾ ਆ।
ਹਾਂ, ਠੀਕ ਆ।
ਆਪਾਂ ਇਹਨੂੰ ਇਹ ਜਿਹੜੀ ਫੋਨ ਦੀ ਲਤ ਲੱਗੀ ਆ, ਇਹ ਛਡਾਉਣੀ ਆ, ਚਾਹੇ ਕਿੱਦਾਂ ਵੀ ਕਰਕੇ।
ਹਾਂ, ਠੀਕ।
ਇਹਨੂੰ ਬੰਦਾ ਬਣਾਉਣਾ ਆ, ਲਾਈਨ ਤੇ ਲੈ ਕੇ ਆਉਣਾ ਆ।
ਠੀਕ ਆ। ਹਾਂ, ਠੀਕ। ਹਾਂ, ਠੀਕ ਆ।
ਠੀਕ ਹੈ ਨਾ, ਕਿ ਕੱਲ੍ਹ ਨੂੰ ਘਰ ਬਰਬਾਦ ਹੋਵੇ।
ਹੂੰ।
ਠੀਕ ਆ।
ਆਪਾਂ ਹੁਣ ਇੱਕ ਪਲਾਨ ਬਣਾਉਂਦੇ ਆ।
ਠੀਕ ਆ।
ਉਹ ਪਲਾਨ 'ਚ ਮੈਨੂੰ ਤੁਹਾਡਾ ਸਾਥ ਚਾਹੀਦਾ ਹੈ।
ਮੈਂ ਦੇਵਾਂਗੀ ਸਾਥ, ਪੂਰਾ ਦੇਵਾਂਗੀ ਸਾਥ ਤੇਰਾ।
ਉਹ ਪਲਾਨ ਦੇ ਵਿੱਚ ਆਪਾਂ ਇਦਾਂ ਦੋਨਾਂ ਦਾ ਸਾਥ ਹੋਊਗਾ ਤੇ ਆਪਾਂ ਇਹਨੂੰ ਬੰਦੇ ਬਣਾ ਸਕਦੇ ਹਾਂ।
ਠੀਕ ਆ, ਇਹ ਪਲਾਨ ਆਪਾਂ ਹੁਣ ਕੱਲ ਤੋਂ ਸ਼ੁਰੂ ਕਰ ਦਈਏ?
ਹਾਂ, ਇਹ ਪਤਾ ਨਾ ਲੱਗੇ ਉਹਨੂੰ।
ਨਹੀਂ ਲੱਗੂਗਾ, ਮੈਂ ਤੇਰੇ ਨਾਲ ਵਾਅਦਾ ਕਰਦੀ ਆ।
ਹਾਂ।
ਦੇਖ, ਜੇ ਮੇਰਾ ਉਹ ਪੁੱਤ ਆ ਤੇ ਤੂੰ ਵੀ ਮੇਰੀ ਨੂੰਹ ਆ।
ਆਪਾਂ ਹੁਣ ਰਲ ਕੇ ਹੀ ਇਹ ਖੇਡ ਖੇਡਣਾ ਹੈ।
ਹਾਂ, ਠੀਕ ਆ।
ਜਿਹੜਾ ਉਹ ਲਾਈਨ ਤੇ ਆ ਜਾਵੇ।
ਬਸ ਠੀਕ ਆ।
ਇਹ ਫੋਨ ਦੀ ਲੱਟ ਛਡਾਈਏ ਉਹਨੂੰ।
ਹਾਂ, ਫੋਨਾਂ ਨੇ ਤੇ ਪੁੱਤ ਬੜੇ ਬੜੇ ਘਰ ਬਰਬਾਦ ਕਰ ਦਿੱਤੇ ਆ, ਰਿਸ਼ਤੇ ਖਤਮ ਹੋ ਗਏ ਆ, ਘਰ ਬਰਬਾਦ ਹੋ ਗਏ ਆ।
ਠੀਕ ਹੈ ਨਾ? ਤਾਂ ਹੋਰ ਕੀ। ਹੂੰ
ਲੋਕਾਂ ਦੇ ਤਲਾਕ ਕਿਉਂ ਹੁੰਦੇ ਆ? ਕਿਹੜੀਆਂ ਗੱਲਾਂ ਤੋਂ ਘਰ ਉੱਜੜਦੇ ਆ?
ਹੂੰ ਹੂੰ ਹੂੰ
ਇਹਨਾਂ ਗੱਲਾਂ ਪਿੱਛੇ ਹੀ ਸਭ ਕੁਝ, ਬਰਬਾਦੀਆਂ ਦਾ ਕਾਰਨ ਹੀ ਇਹੀ ਆ ਫੋਨ।
ਹੂੰ ਹੂੰ।
ਕਿਉਂਕਿ ਜੇ ਸਹੀ ਤਰੀਕੇ ਨਾਲ ਯੂਜ਼ ਕਰਨ ਨਾ ਤਾਂ ਕਦੀ ਹੋ ਨਹੀਂ ਸਕਦਾ। ਉਹ ਬਹੁਤ ਗਲਤ ਯੂਜ਼ ਕਰਦਾ ਆ।
ਬਿਲਕੁਲ ਬਿਲਕੁਲ। ਬਿਲਕੁਲ।
ਕੋਈ ਨਹੀਂ, ਮੈਂ ਤੇਰੇ ਨਾਲ ਪ੍ਰੋਮਿਸ ਕਰਦੀ ਆ, ਮੇਰਾ ਤੇਰੇ ਨਾਲ ਵਾਅਦਾ ਆ, ਮੈਂ ਤੇਰੇ ਨਾਲ ਆ। ਤੂੰ ਪੁੱਤ ਜਿੱਦਾਂ ਕਰਨਾ ਕਰ।
ਹੂੰ। ਚਲੋ ਆਪਾਂ ਕੱਲ ਤੋਂ ਫਿਰ ਸ਼ੁਰੂ ਕਰਦੇ ਆਂ ਤੇ ਫਿਰ ਦੇਖਦੇ ਆਂ ਅੱਗੇ ਕੀ ਬਣਦਾ।
ਠੀਕ ਹੈ।
ਚਲੋ ਮੈਂ ਹੁਣ ਜਾਨੀ ਆ ਤੇ ਤੁਸੀਂ ਸੋਵੋ, ਰੈਸਟ ਕਰੋ, ਬਾਕੀ ਸਵੇਰੇ ਗੱਲ ਕਰਦੇ ਆਂ।
ਹੂੰ। ਠੀਕ।
ਹੈਲੋ, ਹਾਂਜੀ, ਕੀ ਹਾਲ ਚਾਲ?
ਬੀਬੀ, ਉਹ ਮਾਹੀ ਕਿੱਥੇ ਯਾਰ?
ਮੈਂ ਤਾਂ ਤੁਹਾਨੂੰ ਬਹੁਤ ਚੇਤੇ ਕਰ, ਤੁਸੀਂ ਮੈਨੂੰ ਚੇਤੇ ਕਰ।
ਸੱਚ ਬੀਬੀ ਤਾਂ ਰੋਟੀ ਖਾਣ ਗਈ ਸੀ ਸੱਚ। ਬੀਬੀ, ਉਹ ਬੀਬੀ ਰੋਟੀ ਦੇ ਆ। ਸੱਚ ਬੀਬੀ ਤਾਂ ਸੁੱਤੀ ਪਈ ਆ। ਇਹ ਮਾਹੀ ਕਿੱਥੇ ਦਫਾ ਹੋਈ ਆ? ਮਾਹੀ ਨੂੰ ਦੇਖਾਂ ਮੈਂ ਯਾਰ।
ਹੈਲੋ, ਹਾਂਜੀ, ਕੀ ਹਾਲ ਚਾਲ? ਮੈਂ ਵੀ ਤੁਹਾਨੂੰ ਬਹੁਤ ਚੇਤੇ ਕਰਦੀ। ਹਾਂ ਹਾਂ, ਕੱਲ ਤੁਸੀਂ ਬਹੁਤ ਸੋਹਣੇ ਲੱਗਦੇ ਸੀ। ਹੂੰ, ਅੱਛਾ, ਮੇਰੇ ਉਹ ਸੂਟ ਪਾਇਆ ਸੋਹਣਾ ਲੱਗਦਾ ਸੀ। ਹਾਂ ਹਾਂ, ਠੀਕ ਆ ਠੀਕ ਆ। ਮੈਂ ਕੱਲ ਵੀ ਉਹੀ ਪਾ ਕੇ ਆਊਂ।
ਮਾਹੀ ਕਿੱਥੇ ਆ ਤੂੰ?
ਹੂੰ ਹੂੰ ਹੂੰ। ਕੱਲ ਨੂੰ ਮੈਂ ਆ ਜਾਊਂਗੀ ਉੱਥੇ ਬੱਸ ਸਟੈਂਡ।
ਉਹ ਭੱਜ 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 ਭੱਜ। ਉਹ ਕਿੱਥੇ ਰਹਿ ਗਿਆ?
ਬੱਸ ਸਟੈਂਡ ਤੇ ਆ ਜਾਊਂਗੀ, ਮੈਂ ਤੁਹਾਨੂੰ ਉੱਥੇ ਮਿਲ ਲੂੰਗੀ।
ਉਹ ਆ ਗਈ।
ਹਾਂ, ਕੱਲ ਪੱਕਾ।
ਓਏ
ਇਹ ਇਹਨੂੰ ਮੇਰੇ ਘਰ ਵਾਲੇ ਨੂੰ ਕੀ ਅਕਲ, ਸਦਾਈ ਪੱਲੇ ਪੈ ਗਿਆ।
ਇੱਧਰ ਕੱਟ। ਮੈਂ ਤੈਨੂੰ ਕੀ ਕਹਿ ਰਿਹਾ?
ਸਦਾਈ ਆ ਗਿਆ, ਬਾਅਦ ਚ ਗੱਲ ਕਰਦੀ।
ਆ ਕਿੰਨਾ ਗੱਲਾਂ ਹੋ ਰਹੀਆਂ ਸੀਗੀਆਂ?
ਤੁਹਾਨੂੰ ਦੱਸਣਾ ਜ਼ਰੂਰੀ ਹੈ ਕਿਹਨਾਂ ਹੋ ਰਹੀਆਂ ਸੀ? ਕਿਉਂ ਦੱਸਾਂ? ਮੈਂ ਜਿੰਨਾ ਮਰਜ਼ੀ ਗੱਲ ਕਰਾਂ।
ਮੈਂ ਰੋਟੀ ਮੰਗ ਰਿਹਾ ਹੈਗਾ ਤੈਨੂੰ ਨਹੀਂ ਸੱਚ, ਮੈਨੂੰ ਰੋਟੀ ਨੂੰ ਦਫਾ ਕਰ। ਤੂੰ ਦੱਸ ਪਹਿਲਾਂ ਗੱਲ ਕਿੰਨਾ ਕਰ ਰਹੀ ਸੀਗੀ?
ਕਿਉਂ ਦੱਸਾਂ?
ਮੈਂ ਤੈਨੂੰ ਜੋ ਪੁੱਛ ਰਿਹਾ ਨਾ, ਮੈਨੂੰ ਉਹਦਾ ਜਵਾਬ ਦੇ, ਮੈਨੂੰ ਉਹਦਾ ਜਵਾਬ ਚਾਹੀਦਾ।
ਸੁਣਨ ਦੀ ਹਿੰਮਤ ਰੱਖਦੇ?
ਹਾਂ।
ਮੈਂ
ਉਹ ਦੱਸ ਨਾ, ਮੈਂ ਕੀ ਆਪਣੇ
ਤੁਹਾਨੂੰ ਕਿਹੜਾ ਕੋਈ ਸਮਝ ਲੱਗਣੀ ਹੈ, ਮੈਂ ਤੁਹਾਨੂੰ ਕੀ ਦੱਸਣਾ?
ਨਹੀਂ, ਮੈਂ ਪੁੱਛਣਾ ਚਾਹਨਾ, ਦੱਸ ਮੈਨੂੰ ਕੀ ਗੱਲ ਆ।
ਤੁਸੀਂ ਬਸ ਆਪਣੇ ਫੋਨ ਤੇ ਲੱਗੇ ਰਹੋ ਹਰ ਵੇਲੇ, ਦਿਨ ਰਾਤ ਗੇਮ ਖੇਡੋ ਆਪਣਾ।
ਜੋ ਮੈਂ ਤੇਰੇ ਤੋਂ ਪੁੱਛ ਰਿਹਾ, ਮੈਨੂੰ ਦੱਸ ਨਾ।
ਉਹ ਤੁਹਾਨੂੰ ਕਿਹੜਾ ਸਮਝ ਲੱਗਣੀ, ਕੋਈ
ਨਹੀਂ, ਮੈਨੂੰ ਨਹੀਂ ਪਤਾ, ਦੱਸ ਮੈਨੂੰ, ਮੈਨੂੰ ਨਹੀਂ, ਮੈਂ ਪੁੱਛ ਕੇ ਹੀ ਜਾਣਾ, ਬੋਲ।
ਦੱਸਾਂ ਫਿਰ ਮੈਂ?
ਹਾਂ।
ਕਿੰਨਾ ਲੱਗੀ ਸੀ?
ਹਾਂ।
ਸੁਣਨ ਦੀ ਹਿੰਮਤ ਰੱਖਦੇ?
ਹਾਂ ਹਾਂ, ਰੱਖਦਾ।
ਜਿੰਨਾ ਮੈਂ ਗੱਲ ਕਰਦੀ ਸੀ, ਉਹ ਮੇਰਾ ਬॉयਫ੍ਰੈਂਡ ਸੀ। ਬਸ ਲੱਗ ਗਿਆ ਪਤਾ? ਤੁਸੀਂ ਵੜੇ ਰਹੋ ਆਪਣੇ ਫੋਨ 'ਚ। ਹਫਤਾ ਇੱਕ ਦੇਖਿਆ ਮੈਂ ਤੁਹਾਨੂੰ, ਤੁਸੀਂ ਬੰਦੇ ਨਹੀਂ ਬਣੇ। ਦਿਨ ਰਾਤ ਫੋਨ 'ਚ, ਦਿਨ ਰਾਤ ਫੋਨ 'ਚ, ਮੇਰੀ ਇੰਨੀ ਬੇਇੱਜ਼ਤੀ ਕੀਤੀ। ਜੇ ਤੁਸੀਂ ਨਹੀਂ ਆਪਣੇ ਫੋਨ ਦਾ ਸਾਥ ਛੱਡ ਸਕਦੇ, ਤੁਹਾਡਾ ਫੋਨ ਫਰੈਂਡ ਆ ਤੇ ਮੇਰਾ ਵੀ ਫਿਰ ਬॉयਫ੍ਰੈਂਡ ਹੈਗਾ ਆ, ਠੀਕ ਹੈ?
ਯਾਰ ਅੰਜਲੀ।
ਤੁਸੀਂ ਰਹੋ ਆਪਣੇ ਫੋਨ ਫਰੈਂਡ ਨਾਲ, ਤੇ ਮੈਨੂੰ ਤੇਰੇ ਤੋਂ ਵਧੀਆ ਮੁੰਡਾ ਮਿਲ ਗਿਆ, ਠੀਕ ਹੈ? ਉਹ ਮੇਰੀ ਕੇਅਰ ਕਰਦਾ, ਤੇਰੇ ਵਾਂਗੂ ਇਹ ਨਹੀਂ ਕਿ ਮੇਰੇ ਪੈਰਾਂ 'ਚ ਚੱਕ ਕੇ ਚਾਹ ਮਾਰਦਾ ਤੇ ਰੋਟੀਆਂ ਸਿੱਟਦਾ ਹੈ।
ਨਹੀਂ ਮਾਹੀ, ਮੈਂ ਨਹੀਂ ਇਦਾਂ ਕਰਨਾ ਅੱਜ ਤੋਂ ਬਾਅਦ।
ਠੀਕ ਹੈ?
ਓ ਯਾਰ ਰੱਬਾ, ਆ ਕੀ ਕਰਾਤਾ, ਮੇਰਾ ਸਾਰਾ ਘਰ ਹੀ ਉੱਜੜ ਜਾਣਾ ਸੀਗਾ। ਜਾ ਯਾਰ, ਮੈਨੂੰ ਇਦਾਂ ਦੇ ਫੋਨ ਦੀ ਕੀ ਲੋੜ ਹੈਗੀ ਆ? ਚੱਕ ਫੋਨ ਯਾਰ, ਮੈਨੂੰ ਨਹੀਂ ਚਾਹੀਦਾ ਹੈਗਾ ਫੋਨ ਇਦਾਂ ਦਾ। ਮਾਹੀ, ਮੇਰੀ ਗੱਲ ਸੁਣ। ਉਹ ਜਿਹਦੇ ਨਾਲ ਤੂੰ ਫੋਨ ਤੇ ਗੱਲ ਕਰ ਰਹੀ ਸੀਗੀ, ਉਹ ਕੀ ਗੱਲ ਮੇਰੇ ਤੋਂ ਵੀ ਜ਼ਿਆਦਾ ਸੋਹਣਾ ਆ?
ਹਾਂ, ਬਹੁਤ।
ਉਹ ਮੇਰੇ ਤੋਂ ਵੀ ਜ਼ਿਆਦਾ ਚੰਗਾ ਸੀਗਾ, ਹੈਂ? ਦੱਸ ਯਾਰ, ਮੇਰੇ ਤੋਂ ਅੱਜ ਤੋਂ ਬਾਅਦ ਗਲਤੀ ਹੋ ਗਈ, ਮੈਂ ਨਹੀਂ ਅੱਜ ਤੋਂ ਬਾਅਦ ਇਦਾਂ ਕਰਦਾ, ਕਦੀ ਨਹੀਂ ਇਦਾਂ ਕਰੂੰਗਾ, ਕਦੀ ਨਹੀਂ ਫੋਨ ਚਲਾਉਂਗਾ ਕਦੀ ਵੀ ਜ਼ਿੰਦਗੀ ਦੇ ਵਿੱਚ।
ਹੁਣ ਤੂੰ ਮੈਨੂੰ ਇਹ ਦੱਸ, ਅੱਗੇ ਤੋਂ ਗੇਮਾਂ ਦੇ ਚੱਕਰਾਂ 'ਚ ਪੈਣਾ?
ਮੈਂ ਨਹੀਂ ਕਰਦਾ, ਨਹੀਂ ਖੇਡਦਾ ਅੱਜ ਤੋਂ ਬਾਅਦ ਕੋਈ ਵੀ।
ਮੇਰੀ ਇੱਜ਼ਤ ਕਰਨੀ ਕਿ ਨਹੀਂ ਕਰਨੀ?
ਹਾਂ ਹਾਂ, ਕਰੂੰਗਾ।
ਚਲ, ਹੁਣ ਮੈਂ ਤੈਨੂੰ ਸਾਰੀ ਸੱਚਾਈ ਦੱਸਦੀ ਹਾਂ। ਇਹ ਜਿਹੜਾ ਮੈਂ ਫੋਨ ਕਰਦੀ ਸੀ, ਇਹ ਕੋਈ ਫੋਨ ਫਾਨ ਨਹੀਂ ਕਰਦੀ ਸੀ।
ਅੱਛਾ।
ਇਹ ਸਾਰਾ ਮੈਂ ਇੱਕ ਨਾਟਕ ਕਰਦੀ ਸੀ।
ਅੱਛਾ।
ਇਹ ਮੈਂ ਤੇ ਮਾਤਾ ਨੇ ਮਿਲ ਕੇ ਦੋਨਾਂ ਨੇ ਨਾਟਕ ਇੱਕ ਰਚਿਆ ਸੀਗਾ।
ਠੀਕ ਆ, ਮੈਨੂੰ ਡਰਾਉਣ ਦਾ।
ਸਬਕ ਸਿਖਾਉਣ ਵਾਸਤੇ, ਲਾਈਨ ਤੇ ਲਿਆਉਣ ਵਾਸਤੇ।
ਅੱਛਾ।
ਠੀਕ ਹੈ?
ਠੀਕ ਆ।
ਮੇਰਾ ਕੋਈ ਬॉयਫ੍ਰੈਂਡ ਨਹੀਂ ਹੈਗਾ, ਮੇਰਾ ਕੋਈ ਕਿਤੇ ਚੱਕਰ ਨਹੀਂ ਹੈਗਾ।
ਠੀਕ ਆ।
ਠੀਕ ਹੈ?
ਹਾਂ।
ਇਹ ਸਿਰਫ ਇੱਕ ਅਸੀਂ ਹਲਕਾ ਜਿਹਾ ਨਾਟਕ ਕੀਤਾ ਸੀਗਾ ਸਬਕ ਸਿਖਾਉਣ ਵਾਸਤੇ।
ਹਾਂ ਹਾਂ।
ਪਰ ਇੱਕ ਗੱਲ ਆ, ਜੇ ਕਦੀ ਏਦਾਂ ਦਾ ਅੱਗੇ ਤੋਂ ਫਿਰ ਕਦੀ ਹੋਇਆ ਜਾਂ ਫੋਨ ਦੇ ਚੱਕਰ 'ਚ ਜਾਂ ਗੇਮ ਦੇ ਚੱਕਰ ਵਿੱਚ ਟਾਈਮ ਬਰਬਾਦ ਕੀਤਾ, ਤਾਂ ਫਿਰ ਇਹ ਜਿਹੜਾ ਨਾਟਕ ਮੈਂ ਹੁਣ ਕੀਤਾ, ਇਹ ਸੱਚ ਵੀ ਹੋ ਸਕਦਾ ਹੈ। ਇਹ ਗੱਲ ਆਪਣੇ ਧਿਆਨ 'ਚ ਰੱਖਿਓ, ਘਰ ਬਰਬਾਦ ਹੋ ਜਾਣਾ।
ਠੀਕ ਆ।
ਠੀਕ ਹੈ?
ਚੱਲ ਅੰਜਲੀ, ਫੋਨ ਤਾਂ ਮੈਂ ਸਿੱਟਤਾ, ਤੋੜਤਾ, ਤੇ ਆਪਾਂ ਹੁਣ ਕੱਲ ਨੂੰ ਕੰਮ ਤੇ।
ਹਾਂ।
ਠੀਕ ਆ, ਚੱਲ ਆਪਾਂ ਚੱਲੀਏ। ਹਾਂਜੀ ਦੋਸਤੋ, ਜਿਵੇਂ ਕਿ ਸਾਡੀ ਵੀਡੀਓ ਦੇਖ ਲਈ ਆ, ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਤੇ ਗਾਇਸ, ਅਸੀਂ ਇਸ ਵੀਡੀਓ ਵਿੱਚ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਮੋਬਾਈਲ ਹੁੰਦਾ ਆ, ਉਹਨੂੰ ਸਿਰਫ ਕੰਮ ਵਾਸਤੇ ਯੂਜ਼ ਕਰੋ, ਨਾ ਕਿ ਉਹਦਾ ਮਿਸਯੂਜ਼ ਕਰੋ। ਕਿਉਂਕਿ ਦੇਖੋ, ਮੋਬਾਈਲ the ਤਾਂ ਐਂਡ ਹੈ ਹੀ ਨਹੀਂ, ਜਿੰਨਾ ਨੂੰ ਮਰਜ਼ੀ ਖੋਜੀ ਜਾਓ, ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਚੀਜ਼ਾਂ ਇਹਦੇ ਵਿੱਚ ਆਈ ਹੀ ਜਾਣੀਆਂ। ਤੇ ਅਸੀਂ ਤੁਹਾਨੂੰ ਸਿਰਫ ਇਹੀ ਕਹਿਣਾ ਚਾਹਾਂਗੇ, ਇਹਨੂੰ ਸਿਰਫ ਕੰਮ ਵਾਸਤੇ ਯੂਜ਼ ਕਰੋ। ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗਾ।
ਹਾਂਜੀ ਦੋਸਤੋ, ਇਸ ਸਟੋਰੀ ਦੇ ਵਿੱਚ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਫੋਨ ਦੀ ਜਿਹੜੀ ਜ਼ਰੂਰਤ ਹੈ, ਸਿਰਫ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ ਉਨਾ ਕੁ ਯੂਜ਼ ਕਰੋ, ਕਿਉਂਕਿ ਜਦੋਂ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ ਤੇ ਉਹ ਫਿਰ ਜ਼ਿਆਦਾ ਯੂਜ਼ ਹੋਣ ਦੇ ਨਾਲ ਨਾਲ ਜਿਹੜਾ ਟਾਈਮ ਆ, ਉਹ ਵੀ ਬੰਦੇ ਦਾ ਜ਼ਿਆਦਾ ਬਰਬਾਦ ਹੁੰਦਾ, ਜਿਹਦੇ ਕਰਕੇ ਕਾਫੀ ਬੰਦੇ ਦੀਆਂ ਜ਼ਿੰਦਗੀਆਂ ਜਿਹੜੀਆਂ ਕਾਫੀ ਘਰਾਂ 'ਚ ਜਿਹੜੇ ਫਸਾਦ ਫੋਨ ਕਰਕੇ ਹੁੰਦੇ ਆ, ਹਸਬੈਂਡ ਵਾਈਫ ਵਿੱਚ ਵੀ ਲੜਾਈਆਂ ਪੈ ਜਾਂਦੀਆਂ ਤੇ ਜਿਹਦੇ ਕਰਕੇ ਰਿਸ਼ਤਾ ਖਤਮ ਹੋਣ ਤੱਕ ਵੀ ਪਹੁੰਚ ਜਾਂਦਾ ਆ। ਜਦੋਂ ਬੰਦੇ ਨੇ ਹਰ ਵੇਲੇ ਫੋਨ ਤੇ ਲੱਗੇ ਰਹਿਣਾ, ਜ਼ਰੂਰਤ ਤੋਂ ਜ਼ਿਆਦਾ ਕਿਸੇ ਨੂੰ ਟਾਈਮ ਨਹੀਂ ਦੇਣਾ, ਬਸ ਦਿਨ ਰਾਤ ਫੋਨ ਤੇ ਲੱਗੇ ਰਹਿਣਾ, ਉਹ ਫਿਰ ਹਸਬੈਂਡ ਵਾਈਫ ਵਿੱਚ ਵੀ ਫਸਾਦ ਪੈਂਦੇ ਆ। ਇਸ ਕਰਕੇ ਆਪਾਂ ਇਹੀ ਕਹਿਣਾ ਚਾਹੁੰਦੇ ਆ ਕਿ ਫੋਨ ਦੀ ਜਿਹੜਾ ਜ਼ਰੂਰਤ ਹੈ ਸਿਰਫ ਲੋੜ ਪੈਣ ਤੇ ਕਰੋ, ਜਿੰਨਾ ਘੱਟ ਯੂਜ਼ ਹੁੰਦਾ ਉਨਾ ਹੀ ਕਰੋ, ਫੋਨ ਨੂੰ ਆਪਣੇ ਤੋਂ ਦੂਰ ਰੱਖੋ ਤੇ ਬਸ ਕੰਮ ਵੇਲੇ ਯੂਜ਼ ਕਰੋ।
ਕਿਉਂਕਿ ਘਰ ਬਰਬਾਦ ਹੁੰਦਿਆਂ ਨੂੰ ਕੋਈ ਦੇਰੀ ਨਹੀਂ ਲੱਗਦੀ।
ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਣਾ। तो आप बताओ, कुछ बोलो आप भी। ठीक है, ओके है, ਲਾਈਕ ਕਮੈਂਟ ਸ਼ੇਅਰ ਕਰ ਦੇ, सबको बता देना।
Daman punjabi ਨੂੰ।
Daman punjabi ਨੂੰ। ਠੀਕ ਹੈ ਜੀ, okay, bye bye, good night.